ਬਬਾ ਬੇਟਾ ਕੇ ਮਾਕੇ ਡਗਲੀ ਵਰੀ ਮੇਰੇ ਫਰੈਂਡ ਆਉਣ ਕੇ ਨਾਲ ਖੇਡੀ ਵੇ ਪੁੱਤੋ ਕਿੰਨੇ �ेਡਨੀਆਂ ਕੇਨਾ ਤੇਰੀਆਂ ਤੋਨੇ ਡਾਕਟਰ ਜਿੰਨਾ ਚ ਮੇਰਾ ਭਾਂਜਾ ਆਇਆ ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ ਦੋਨਾਂ ਦੀ ਮੌਕੇ ਤੇ ਡੈਥ ਹੋਈ ਮੈਂ ਜਿਹੜੇ ਦੂਸਰੇ ਲੜਕੇ ਲੁਧਿਆਣੇ ਤੋਂ ਦੀ ਜਿਨ੍ਹਾਂ ਦੀ ਡੈਥ ਹੋਈ ਉਹਦੇ ਫਾਦਰ ਸਾਹਿਬ ਨੂੰ ਹੀ ਮਿਲਿਆ ਬਹੁਤ ਹੀ ਮੰਦਪਾਗੀ ਘਟਨਾ ਹੈ ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ ਕਿਹਾ ਜਾ ਸਕਦਾ ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ ਸਵਾਗਤ ਹੈ 11 ਵਜੇ ਦਾ ਟਾਈਮ ਸੀ ਚਾਰੋਂ ਜਾਨੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ ਮੈਂ ਤੇ ਇਹੀ ਬੇਨਤੀ ਕਰੂੰਗਾ ਬਠਿੰਡਾ ਕਾਰਪੋਰੇਸ਼ਨ ਨੂੰ ਵੀ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ ਤੇ ਵੀ ਦੇਖਿਆ ਜਾਏ ਕਿਸੇ ਹੋਰ ਬੱਚਿਆਂ ਦੀ ਨੌਜਵਾਨ ਦਾ ਲਾਸ ਨਾ ਹੋਏ ਇਹ ਬੱਚਾ ਮੇਰੇ ਨਾਲ ਬਹੁਤ ਪਿਆਰ ਸੀਗਾ ਮੇਰੇ ਨਾਲ ਹਰ ਇੱਕ ਤਰ੍ਹਾਂ ਦੀ ਆਪਣੀ ਉਸ ਦੀ ਵੇਵ ਲੈਂਥ ਤੇ ਮੇਰੀ ਵੇਵ ਲੈਂਥ ਤੇ ਜਾ ਕੇ ਵੀ ਗੱਲ ਕਰ ਲੈਂਦਾ ਸੀ ਸਿਆਣਾ ਸੀ ਹਸਮੁਖ ਸੀਗਾ ਔਰ ਸੈਂਸ ਆਫ ਹਿਊਮਰ ਬਹੁਤ ਸੀਗਾ ਔਰ ਪਰਮਾਤਮਾ ਦੀ ਕੀ ਖੇਡ ਹੈ ਇਹ ਵਾਇਗਰੋ ਹੀ ਦੱਸ ਸਕਦਾ ਸੜਕ ਹਾਦਸੇ 'ਚ 25 ਸਾਲਾ ਇਕਲੌਤਾ ਡਾਕਟਰ ਪੁੱਤਰੀ ਮਤ ਹੋਣ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਬਟਾਲਾ ਦੇ ਨੇੜੇ ਪਿੰਡ ਸੁਚਾਨੀਆਂ ਦੇ ਰਹਿਣ ਵਾਲੀ ਮਾਪਿਆਂ ਦੀ ਇਕਲੌਤੀ ਪੁੱਤ ਅਮਲੋ ਦੀਪ ਦੀ ਹਾਦਸੇ 'ਚ ਮੌਤ ਹੋ ਗਈ ਹੈ ਬਠਿੰਡੇ ਦੇ ਵਿੱਚ ਇਹ ਹਾਸਾ ਹੋਇਆ ਸੀ ਕਾਰ ਦੇ ਵਿੱਚ ਚਾਰ ਦੋਸਤ ਸਵਾਰ ਸੀ ਅਚਾਨਕ ਕਾਰ ਡਿਵਾਈਡਰ ਦੇ ਨਾਲ ਟਕਰਾ ਗਈ ਜਿਸ ਤੋਂ ਬਾਅਦ ਇਹ ਹਾਸਾ ਵਾਪੜਿਆ ਆਪੇ ਦੁਬਾਰਾ ਜਵਾਰ ਕੀਤਾ ਆਪਣੇ ਪੁੱਤ ਨੂੰ ਅੱਜ ਉਹਦੇ ਉਹਲੇ ਉਰੇ ਬੂਜੂ ਕੜਕੜ ਜੀਨੇ ਕਿੰਨੇ ਦਿਨਾਂ ਬਾਅਦ ਕਾਲ ਫੋਨ ਬੇਬਸੀਆਂ ਚੀਜ਼ਾਂ ਤੇ ਦਿੱਤੀਆਂ ਹੀ ਨਹੀਂ ਉਹਨੂੰ ਕੋਈ ਵੀ ਤਾਂ ਉੱਪਰੋਂ ਬੈ ਉਹਦੀ ਤੜਕਾ ਤੇ ਪੱਜੀ ਮਰਦੀ ਉਹ ਤਾਂ ਨਹੀਂ ਕੋਈ ਆਜੇ ਬਣਾਈ ਇਹਨਾਂ ਕੋਈ ਆਜੇ ਆਵਾਜ਼ ਆ ਰਹੀ ਹੈ ਕਿ ਇਤੋਂ ਇੱਕ ਤਾਂ ਅਜੀਬ ਜਿਹਾ ਮੈਗਲਾ ਕਿੰਨਾ ਵਾਹ ਓਏ ਮम्मा ਮੇਰੇ ਭਾਗੇ ਮਾਗੇ ਡਗਲੀ ਵਰੀ ਮੇਰੇ ਫਰੈਂਡ ਉਹਨਾਂ ਦੇ ਨਾਲ ਖੇਡੀ ਵੇ ਪੁੱਤੋ ਕਿੰਨੇ ਖੇਡਣੀਆਂ ਗਿਆਨਾ ਤੇਰੀਆਂ ਕੀ ਕਹੂੰਗੀ ਉਹਨੇ ਕੇ ਬਾਗੇ ਤਾਂ ਕੇ ਡੜੀ ਮ੍ਰਿਤਕ ਨੌਜਵਾਨ ਦੀ ਮੰਮੀ ਐਡੀ ਜੀਪੀ ਨੇ ਦੱਸਿਆ ਕਿ ਉਹਨਾਂ ਦਾ ਇਹ ਪੁੱਤ ਮਿਲਨ ਸਰਸੀ ਤੇ ਹੁਣ ਹਰ ਬੱਚਾ ਸੀ 8 ਸਾਲ ਦੀ ਡਾਕਟਰੀ ਦੀ ਪੜਾਈ ਤੋਂ ਕੁਝ ਦਿਨ ਬਾਅਦ ਹੀ ਹੁਣ ਉਸਨੇ ਲੋਕਾਂ ਦੀ ਸੇਵਾ ਦੇ ਵਿੱਚ ਡਾਕਟਰੀ ਲਾਈਨ ਵਿੱਚ ਉਤਰਨਾ ਸੀ ਪਰ ਇਸ ਤੋਂ ਪਹਿਲਾਂ ਹੀ ਇਹ ਮੰਦਭਾਗਾ ਹਾਦਸਾ ਵਾਪਰ ਗਿਆ ਉਹਨੇ ਦੱਸਿਆ ਕਿ ਉਸ ਦੇ ਇੱਕ ਦੋਸਤ ਦੀ ਵੀ ਕਾਰ ਦੇ ਵਿੱਚ ਬੈਠੇ ਦੀ ਮੌਤ ਹੋਈ ਹੈ। ਕੁਝ ਸਾਰੇ মিডিਆ ਦੇ ਵੀਰ ਛੋਟੇ ਵੀਰ ਭਰਾ ਆਏ ਹੋ ਦੁੱਖ ਚ ਸ਼ਰੀਕ ਹੋਏ ਹੋ ਤੁਹਾਡਾ ਵੀ ਧੰਨਵਾਦ। ਦੇਖੋ ਮੈਂ ਮੌਕੇ ਆ ਜਾ ਕੇ ਦੇਖਿਆ ਹੈ। ਮੈਂ ਮੌਰਚਰੀ ਚ ਗਿਆ ਦੋਨੇ ਡਾਕਟਰ ਜਿੰਨਾ ਚ ਮੇਰਾ ਭਾਨ ਜਾਇਆ ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ ਦੋਨਾਂ ਦੀ ਮੌਕੇ ਤੇ ਡੈਥ ਹੋਈ ਕਾਰ Honda City ਇਹ ਮੇਰੇ ਭਾਨ ਜੇ ਦੀ ਸੀਗੀ ਲੇਕਿਨ ਇਹ ਪਿੱਛੇ ਬੈਠਾ ਸੀ ਰਾਈਟ ਸਾਈਡ ਤੇ ਦੂਸਰਾ ਲੜਕਾ ਜੇ ਦੀ ਡੈਥ ਹੋਈ ਉਹ ਵੀ ਪਿੱਛੇ ਬੈਠਾ ਸੀ ਇਹਨਾਂ ਦੇ ਦੋ ਜੂਨੀਅਰ ਕਲੀਕ ਕਾਰ ਨੂੰ ਚਲਾ ਰਹੇ ਸੀ ਇੱਕ ਜਿਹੜਾ ਇੱਕ ਸਾਹਮਣੇ ਬੈਠਾ ਸੀ ਇੱਕ ਚਲਾ ਰਿਹਾ ਸੀ ਬਾਕੀ ਤੇ ਤਰਤੀਸ ਦੇਖ ਲੈਣਗੇ ਕੀ ਹੋਇਆ ਮੈਂ ਜ਼ਿਆਦਾ ਬਿਆਨ ਨਹੀਂ ਕਰਨਾ ਚਾਹੂੰਗਾ ਫॉर द ਟਾਈਮਿੰਗ ਮੈਂ ਆਪ ਐਡੀਜੀ ਲਾਅ ਐਂਡ ਆਰਡਰ ਹੈ ਮੇਰੇ ਕਮੈਂਟ ਕਿਸੇ ਤੇ ਕੋਈ ਅਸਰ ਨਾ ਕਰ ਪਰ ਮੈਂ ਜੋ ਦੇਖਿਆ ਬਹੁਤ ਦੁਖ ਸੀ ਮੈਂ ਜਿਹੜੇ ਦੂਸਰਾ ਲੜਕਾ ਲੁਧਿਆਣੇ ਤੋਂ ਉਹਦੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਫਾਦਰ ਸਾਹਿਬ ਨੂੰ ਵੀ ਮਿਲਿਆ ਬਹੁਤ ਹੀ ਮੰਦਭਾਗੀ ਘਟਨਾ ਹੈ ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ ਹੈ ਕਿਹਾ ਜਾ ਸਕਦਾ ਹੈ ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ ਪਰ ਇਹ ਪੱਕੀ ਗੱਲ ਹੈ ਕਿ ਸਵਾ 11 ਵਜੇ ਦਾ ਟਾਈਮ ਸੀ ਚਾਰੋਂ ਜਾਨੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ ਮੈਂ ਮੌਕਾ ਦੇਖਿਆ ਮੌਕੇ ਤੇ ਦੇਖਿਆ ਜਿਹੜੀ ਮੈਂ ਰਿਕਵੈਸਟ ਵੀ ਕਰੂੰਗਾ ਕਾਰਪੋਰੇਸ਼ਨ ਬਠਿੰਡਾ ਨੂੰ ਕਿ ਪੁਲਿਸ ਉਸ ਸੈਂਟਰਲ ਰੇਲਿੰਗ ਦੇ ਜਿਹੜਾ ਇੰਜੀਨੀਅਰਿੰਗ ਡਿਫੈਕਟ ਹੈ ਉਹਨੂੰ ਇੱਕ ਵਾਰੀ ਗੌਰਿਆ ਜਾਏ ਰਿਮੂਵ ਕੀਤਾ ਜਾਏ ਕਿਉਂਕਿ ਮੇਰੀ ਪੁਲਿਸ ਟੀਮ ਜਿਹੜੀ ਉੱਥੇ ਖੜੀ ਸੀ ਜਿਹੜੇ ਚਸ਼ਮਦੀਤ ਗਵਾਹ ਨੇ ਜਿਨ੍ਹਾਂ ਨੇ ਸਾਰਾ ਕੁਝ ਦੇਖਿਆ ਉਹ ਕਹਿੰਦੇ ਜੀ ਉਸ ਜਗ੍ਹਾ ਤੇ ਕਾਫੀ ਐਕਸੀਡੈਂਟ ਹੁੰਦੇ ਨੇ ਮੈਂ ਤੇ ਇਹੀ ਬੇਨਤੀ ਕਰੂੰਗਾ ਬਠਿੰਡਾ ਕਾਰਪੋਰੇਸ਼ਨ ਨੂੰ ਵੀ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ ਤੇ ਵੀ ਦੇਖਿਆ ਜਾਏ ਕਿਸੇ ਹੋਰ ਬੱਚਿਆਂ ਦੀ ਨੌਜਵਾਨਾਂ ਦਾ ਲਾਸ ਨਾ ਹੋਵੇ ਬਾਕੀ ਪਰਿਵਾਰ ਤੁਸੀਂ ਮਿਲੇ ਹੋ ਤੁਸੀਂ ਦੇਖਿਆ ਮੇਰੀ ਭੈਣ ਛੋਟੀ ਮੇਰੇ ਤੋਂ ਇਹ ਬੱਚਾ ਮੇਰੇ ਨਾਲ ਬਹੁਤ ਪਿਆਰ ਸੀਗਾ ਮੇਰੇ ਨਾਲ ਹਰ ਇੱਕ ਤਰ੍ਹਾਂ ਦੀ ਆਪਣੀ ਉਸ ਦੀ ਵੇਵ ਲੈਂਥ ਤੇ ਮੇਰੀ ਵੇਵ ਲੈਂਥ ਤੇ ਜਾ ਕੇ ਵੀ ਗੱਲ ਕਰ ਲੈਂਦਾ ਸੀ ਸਿਆਣਾ ਸੀ ਹਸਮੁਖ ਸੀਗਾ ਔਰ ਸੈਂਸ ਆਫ ਹਿਊਮਰ ਬਹੁਤ ਸੀਗਾ ਔਰ ਪਰਮਾਤਮਾ ਦੀ ਕੀ ਖੇਡ ਹੈ ਵਾਇਗਰੋਈ ਦੱਸ ਸਕਦਾ ਸਰ ਠੀਕ ਹੈ ਜੇ ਪਰ ਤਾਂ ਇਸ ਮੰਦਪਗੀ ਘਟਣਾ ਤੋਂ ਪਹਿਲਾਂ ਅਗਰ ਉਹ ਸਾਡੇ ਵਿੱਚ ਹੁੰਦੇ ਕਿੰਨੇ ਸਮੇਂ ਬਾਅਦ ਉਹਨਾਂ ਨੇ ਪਬਲਿਕ ਸਰਵਿਸ ਤੇ ਆ ਜਾਣਾ ਸੀ ਕਿੰਨੀ ਦੇਰ ਬਾਅਦ ਉਹਨਾਂ ਨੇ ਪਬਲਿਕ ਦੇ ਵਾਸਤੇ ਸੇਵਾ ਕਰਨੀ ਸੀ ਦੇਖੋ ਅਸੀਂ ਆਪਾਂ ਸਾਰੇ ਜਾਣਦੇ ਆ ਕਿ ਜਿੰਨੇ ਮੈਡੀਕਲ ਦੀ ਪੜ੍ਹਾਈ ਕਰਨੀ ਆ ਦਾਖਲਾ ਮੈਡੀਕਲ ਕਾਲਜ ਲੈਣਾ ਆ ਉਹ ਆਪਣੀ ਇੱਕ ਸੁਰਤ ਹੋ ਕੇ ਤੇ 9ਵੀਂ 10ਵੀਂ ਤੋਂ ਪੜ੍ਹਾਈ ਸ਼ੁਰੂ ਕਰਦਾ ਹੈ ਫਿਰ 4.5 5 ਸਾਲ ਮੈਡੀਕਲ ਕਾਲਜ ਦੇ ਨੇ ਇਹ ਜਿਹੜੇ 7 8 ਸਾਲ ਦੇ ਨੇ ਇਹਦੇ ਲਈ ਇੱਕ ਵਾਰੀ ਫਕੀਰੀ ਵਾਂਗੂ ਪੜ੍ਹਨਾ ਪੈਂਦਾ ਹ ਹੁਣ ਉਹਨਾਂ ਦੇ ਕੁਲੀਗ ਆਏ ਨੇ ਨਾਲ 25 ਦੇ ਕਰੀਬ ਜਿਹੜੇ ਉਹਦੇ ਕੁਲੀਗ ਨੇ ਆਦੇਸ਼ ਮੈਡੀਕਲ ਕਾਲਜ ਦੇ ਜਿਹੜੇ ਸੀਨੀਅਰ ਵੀ ਨੇ ਮੈਂ ਨਾਲ ਦੇਖ ਕੇ ਮਹਿਸੂਸ ਕਰ ਰਿਹਾ ਸੀ ਕਿ ਮੈਂ ਇਹਨਾਂ 'ਚ ਉਹਨਾਂ ਨੂੰ ਲੱਭ ਰਿਹਾ ਸੀ ਕਿ ਸ਼ਾਇਦ ਉਹ ਸਾਹਮਣੇ ਆ ਜਾਊਗਾ ਜਾਂ ਇਹ ਕਿਸੇ ਅੱਜ ਤੋਂ ਕੁਝ ਸਾਲ ਬਾਅਦ ਉਹਦੇ ਕਿਸੇ ਚੰਗੇ ਫੰਕਸ਼ਨ ਤੇ ਆਉਂਦੇ ਤੇ ਹੋਰ ਗੱਲ ਹੋਣੀ ਸੀ ਪਰ ਇਹ ਆਏ ਨੇ ਫੇਰ ਵੀ ਸਾਡੇ ਦੁੱਖ 'ਚ ਸਾਂਝਾ ਸ਼ਰੀਕ ਹੋਏ ਨੇ ਉਹਨਾਂ ਦਾ ਪਿਆਰ ਸੀਗਾ ਕਿ ਆਏ ਨੇ ਔਰ ਮिलाਪੜਾ ਸੀਗਾ ਇਹਨਾਂ ਮੈਨੂੰ ਪਤਾ ਹੈ ਔਰ ਆਸ ਉਮੀਦ ਕਰਦਾ ਕਿ ਇਹ ਲੜਕੇ ਬਿਲਕੁਲ ਜਿਵੇਂ ਤੁਸੀਂ ਪਹਿਲਾਂ ਕਿਹਾ ਹੈ ਕਿ ਇਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਇਹ ਵੀ ਦੇਖਣ ਕਿ ਜਿਹੜੇ ਮਾਂ ਪਿਓ ਮਾਤਾ ਪਿਤਾ ਇਹਨੀ ਮਿਹਨਤ ਕਰਦੇ ਨੇ ਉਹਨਾਂ ਨੇ ਹੁਣੇ ਜਿਵੇਂ ਤੁਸੀਂ ਦੱਸਿਆ ਪੁੱਛਿਆ ਕਿ ਉਹਨੇ ਮੈਡੀਕਲ ਦੀ ਪੜ੍ਹਾਈ ਆਪਣੀ ਕੰਪਲੀਟ ਕਰ ਰਹੀ ਸੀ ਅਗਲੇ ਹਫ਼ਤੇ ਉਹਨੇ ਵਾਪਸ ਆਉਣਾ ਸੀ ਔਰ ਹੁਣ ਇਹ 8 ਸਾਲ ਦੀ ਫਕੀਰੀ ਦੀ ਮਿਹਨਤ ਉਹਨੇ ਪਬਲਿਕ ਸਰਵਿਸ ਤੇ ਲਗਾਉਣ ਦੀ ਕਰਨੀ ਸੀ ਜਿਵੇਂ ਹੁਣੇ ਇਹਨਾਂ ਦੇ ਇੱਕ ਕੁਲੀਕ ਮਿਲੇ ਸੀ ਕਹਿੰਦੇ ਮੈਂ ਪੀसीएमਸ ਕਰ ਰਿਹਾ ਹਾਂ ਉਹ ਮੈਨੂੰ ਕਹਿੰਦਾ ਸੀ ਕਿ ਮਾਮਾ ਜੀ ਮੈਂ ਪੀਜੀ ਕਰਨੀ ਹੈ ਮੈਂ ਕਈ ਵਾਰੀ ਹੁੰਦਾ ਪੁੱਛਦੇ ਅੱਛਾ ਤੂੰ ਬਾਹਰ ਨਹੀਂ ਜਾਣਾ ਚਾਹੁੰਦਾ ਕਿ ਇਹਨਾਂ ਨਹੀਂ ਜੀ ਬਿਲਕੁਲ ਮੈਂ ਬਾਹਰ ਜਾਣ ਦੀ ਮੇਰੀ ਕੋਈ ਸੋਚ ਨਹੀਂ ਹੈ ਨਾ ਨੀਅਤ ਹੈ ਮੈਂ ਤੇ ਪੀਜੀ ਦੀ ਤਿਆਰੀ ਕਰਨੀ ਹੈ ਤੇ ਪੀਜੀ ਚ ਦਾਖਲਾ ਜਾਣਾ ਹੈ ਤੋਂ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਤੁਸੀਂ ਠੀਕ ਹੈ ਪੜ੍ਹਾਈ ਕਰੋ ਔਰ ਪੀਜੀ ਦੀ ਤਿਆਰੀ ਕਰੋ ਔਰ ਕਰੋ ਕਹਿੰਦਾ ਜੀ ਮੈਂ 6 ਮਹੀਨੇ ਇਹਦੇ ਲਈ ਲਗਾਉਂਗਾ ਇਸ ਚੀਜ਼ ਨੂੰ ਸ਼ੁਰੂ ਕਰ ਸਕਿਆ ਤੇ ਵਾਹਿਗੁਰੂ ਪਹਿਲਾਂ ਪਤਾ ਨਹੀਂ ਵਾਹਿਗੁਰੂ ਦੀ ਦਾਤ ਸੀ ਉਹਨੇ ਹੀ ਦਿੱਤੀ ਸੀ ਉਹ ਲੈ ਗਏ ਇਸ ਗੱਲ ਦਾ ਕੋਈ ਜਵਾਬ ਨਹੀਂ ਆ ਦੋਏ ਬੱਚੇ ਗਏ ਨੇ ਬਹੁਤ ਦੁੱਖਿਆ ਮੈਂ ਫੇਰ ਧੰਨਵਾਦ ਕਰਦਾ ਤੁਹਾਡਾ ਵੀ ਬਠਿੰਡਾ ਪੁਲਿਸ ਬਠਿੰਡਾ ਸਿਵਲ ਸਰਜਨ ਉਹਨਾਂ ਦੀ ਟੀਮ ਉਹਨਾਂ ਨੇ ਬੜੀ ਕੋਆਪਰੇਸ਼ਨ ਦਿੱਤੀ ਇੱਥੇ ਗੁਰਦਾਸਪੁਰ ਪੁਲਿਸ ਨੇ ਵੀ ਬਹੁਤ ਕੋਆਪਰੇਟ ਕੀਤਾ ਮੇਰੇ ਪਰਿਵਾਰ ਦੇ ਮੇਰੀ ਭੈਣ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਮੇਰੇ ਰਿਸ਼ਤੇਦਾਰ ਦੋਸਤ ਮਿੱਤਰ ਇਹਦੇ ਕਲੀਗ ਆਏ ਨੇ ਬੱਚੇ ਦੇ ਜਾਣ ਵਾਲੇ ਦੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਬਹੁਤ-ਬਹੁਤ ਸ਼ੁਕਰੀਆ ADCP ਬਲੋਂਗ ਮੰਗ ਕੀਤੀ ਗਈ ਹੈ ਕਿ ਮਾਰ ਰੋਡ ਬਠਿੰਡਾ ਦੀ ਉਤੇ ਜੋ ਡਿਵਾਈਡਰ ਬਣਿਆ ਹੋਇਆ ਉਸ ਨੂੰ ਠੀਕ ਕਰਵਾਇਆ ਜਾਵੇ ਆਏ ਦਿਨੋਂ ਉਤੇ ਹਾਦਸੇ ਵਾਪਰਦੇ ਨੇ ਉਹਨਾਂ ਕਿਹਾ ਕਿ ਉਸ ਨੂੰ ਠੀਕ ਕਰਵਾਇਆ ਜਾਵੇ ਤਾਂ ਜੋ ਅੱਗੇ ਆਉਣ ਵਾਲੇ ਸਮੇਂ 'ਚ ਕਿਸੇ ਦੀ ਕੀਮਤੀ ਜਾਨ ਨਾ ਜਾਵੇ बटा तू रोहित गुप्ता लुक चॅनल